ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਬਹੂ, ਤੇਰੀ ਜ਼ੁਬਾਨ ਤਾਂ ਬੜੀ ਕੈਂਚੀ ਵਾਂਗ ਚੱਲਣ ਲੱਗੀ ਆ, ਥੋੜ੍ਹੀ ਜਿਹੀ ਵੀ ਬੋਲਣ ਦੀ ਤਮੀਜ਼ ਨਹੀਂ ਆ ਤੈਨੂੰ। ਤਮੀਜ਼ ਤਾਂ ਵੇਚ ਹੀ ਖਾਧੀ ਆ ਤੂੰ। ਆਪਣੀ ਨਨਾਣ ਬਾਰੇ ਇਹੋ ਜਿਹੀਆਂ ਗੱਲਾਂ ਕਰਦੇ ਤੈਨੂੰ ਭੋਰਾ ਵੀ ਸ਼ਰਮ ਨਹੀਂ ਆਉਂਦੀ? ਕਿਹੜੀ ਸ਼ਰਮ ਮਾਂ ਜੀ? ਰੂਬੀ ਆਪਣੇ ਪਤੀ ਨੂੰ ਆਪਣੇ ਹੱਥ ਦੇ ਦਰਦ ਬਾਰੇ ਦੱਸ ਰਹੀ ਸੀ ਤੇ ਕਹਿ ਰਹੀ ਸੀ, ਰਜੇਸ਼ ਵੇਖੋ ਪੂਰਾ ਦਿਨ ਕੰਮ ਕਰ ਕਰਕੇ ਕਿਵੇਂ ਮੇਰੇ ਹੱਥਾਂ ਤੇ ਕਾਲੇ-ਕਾਲੇ ਨਿਸ਼ਾਨ ਪੈ ਗਏ ਆ। ਨਿਸ਼ਾਨ ਵੇਖ ਕੇ ਰਜੇਸ਼ ਨੇ ਵੀ ਕਿਹਾ, ਹਾਂ ਰੂਬੀ, ਇਹੋ ਜਿਹਾ ਕਿਹੜਾ ਕੰਮ ਕਰ ਲਿਆ ਤੂੰ? ਇਹ ਤਾਂ ਸੱਚਮੁੱਚ ਬਹੁਤ ਡੂੰਘੇ ਦਾਗ ਪੈ ਗਏ ਆ। ਪਤੀ ਦੀ ਹਮਦਰਦੀ ਵੇਖ ਕੇ ਰੂਬੀ ਅੰਦਰੋਂ ਅੰਦਰ ਖੁਸ਼ ਹੋ ਜਾਂਦੀ ਆ ਤੇ ਖੁਸ਼ੀ ਵਿੱਚ ਕਹਿਣ ਲੱਗਦੀ ਆ, ਅੱਜ ਮੈਂ ਪੂਰੇ ਘਰ ਦੀ ਬੜੀ ਚੰਗੀ ਤਰ੍ਹਾਂ ਰਗੜ ਰਗੜ ਕੇ ਸਫਾਈ ਕੀਤੀ ਆ, ਇਸੇ ਲਈ ਹੱਥਾਂ ਤੇ ਕੁਝ ਜ਼ਿਆਦਾ ਹੀ ਜ਼ੋਰ ਪੈ ਗਿਆ ਆ, ਜਿਹਦੀ ਵਜ੍ਹਾ ਨਾਲ ਇਹ ਕਾਲੇ-ਕਾਲੇ ਦਾਗ ਪੈ ਗਏ ਆ। ਬਸ ਇਹੋ ਗੱਲਾਂ ਰੂਬੀ ਦੀ ਸੱਸ ਦੇ ਕੰਨਾਂ ਵਿੱਚ ਪੈ ਗਈਆਂ ਤੇ ਉਹਦੀ ਸੱਸ ਉਦੋਂ ਹੀ ਰੂਬੀ ਦੇ ਕਮਰੇ ਵਿੱਚ ਆ ਕੇ ਕਹਿੰਦੀ ਆ, ਲੈ ਦੱਸ, ਇਹ ਕਿਹੜੀ ਵੱਡੀ ਗੱਲ ਕਰ ਦਿੱਤੀ ਤੂੰ? ਘਰ ਦੇ ਹੀ ਤਾਂ ਕੰਮ ਕੀਤੇ ਆ। ਜੇ ਘਰ ਦੇ ਕੰਮ ਕਰੀਏ ਤਾਂ ਇੰਨਾ ਦੱਸੀਦਾ ਨਹੀਂ ਆ। ਤੇਰਾ ਹੀ ਘਰ ਆ, ਕਿਸੇ ਹੋਰ ਦਾ ਤਾਂ ਨਹੀਂ ਆ। ਕੰਮ ਤਾਂ ਕਰਨਾ ਹੀ ਪਊਗਾ। ਇਹਦੇ ਵਿੱਚ ਇੰਨਾ ਸੁਣਾਉਣ ਦੀ ਕੀ ਲੋੜ ਆ ਕਿ ਇਹ ਕੀਤਾ ਮੈਂ ਉਹ ਕੀਤਾ। ਆਪਣੀ ਸੱਸ ਦੇ ਮੂੰਹੋਂ ਆਪਣੇ ਬਾਰੇ ਇਹੋ ਜਿਹੀਆਂ ਗੱਲਾਂ ਸੁਣ ਕੇ ਰੂਬੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹਨੇ ਆਪਣੇ ਪਤੀ ਰਜੇਸ਼ ਵੱਲ ਵੇਖਿਆ। ਰਜੇਸ਼ ਨੇ ਉਹਨੂੰ ਇਸ਼ਾਰੇ ਨਾਲ ਹੀ ਸ਼ਾਂਤ ਰਹਿਣ ਲਈ ਕਿਹਾ। ਹੁਣ ਰਜੇਸ਼ ਮਾਂ ਦੇ ਸਾਹਮਣੇ ਕੀ ਬੋਲਦਾ? ਉਹਨੂੰ ਪਤਾ ਸੀ ਕਿ ਜੇ ਉਹ ਰੂਬੀ ਦਾ ਪੱਖ ਲਊਗਾ ਵੀ ਤਾਂ ਮਾਂ ਨੂੰ ਬੁਰਾ ਲੱਗ ਜਾਊਗਾ ਤੇ ਮਾਂ ਫਿਰ ਹਜ਼ਾਰ ਗੱਲਾਂ ਸੁਣਾਊਗੀ। ਉਹ ਆਪਣੀ ਹੀ ਕਹਾਣੀ ਲੈ ਕੇ ਬਹਿ ਜਾਊਗੀ ਕਿ ਅਸੀਂ ਵੀ ਤਾਂ ਬਹੁਤ ਕੰਮ ਕੀਤੇ ਸੀ ਆਪਣੇ ਵੇਲੇ, ਹੁਣ ਤਾਂ ਕਿਹੜੇ ਕੰਮ ਰਹਿ ਗਏ ਆ, ਸਭ ਕੁਝ ਤਾਂ ਬਾਹਰੋਂ ਆਉਂਦਾ ਆ ਪੈਕਟਾਂ ਵਿੱਚ। ਪੈਕਟ ਵਾਲੇ ਮਸਾਲੇ ਨਾ ਹੁਣ ਕੁੱਟਣੇ ਪੈਂਦੇ ਆ ਤੇ ਨਾ ਹੀ ਪੀਸਣੇ ਪੈਂਦੇ ਆ। ਸਾਡਾ ਜ਼ਮਾਨਾ ਸੀ, ਸਾਰਾ ਕੰਮ ਕਰਨ ਤੋਂ ਬਾਅਦ ਵੀ ਚੱਕੀ ਚਲਾਉਣੀ ਪੈਂਦੀ ਸੀ, ਇੰਨੇ ਕੰਮ ਕਰਦੇ ਸੀ। ਜੇ ਅਸੀਂ ਹੱਥ ਵਿਖਾਉਣ ਲੱਗਦੇ ਜਾਂ ਰੋਣਾ ਲੈ ਕੇ ਬਹਿ ਜਾਂਦੇ ਤਾਂ ਸਾਂਭ ਲਿਆ ਸੀ ਆਪਣਾ ਅਸੀਂ ਘਰ। ਗੱਲ ਅੱਗੇ ਨਾ ਵਧੇ।
ਇਸ ਲਈ ਰੂਬੀ ਚੁੱਪਚਾਪ ਉੱਠ ਕੇ ਰਸੋਈ ਵਿੱਚ ਚਲੀ ਗਈ। ਉਹਦੀਆਂ ਅੱਖਾਂ ਵਿੱਚੋਂ ਅੱਥਰੂ ਲਗਾਤਾਰ ਵਹਿ ਰਹੇ ਸੀ, ਕਿਉਂਕਿ ਉਹਨੇ ਸੱਚਮੁੱਚ ਪੂਰੇ ਘਰ ਦੀ ਨੁੱਕਰ-ਨੁੱਕਰ ਦੀ ਸਫਾਈ ਬਹੁਤ ਹੀ ਚੰਗੀ ਤਰ੍ਹਾਂ ਕੀਤੀ ਸੀ। ਪੂਰਾ ਦਿਨ ਲੱਗ ਗਿਆ ਸੀ ਤੇ ਪੂਰਾ ਦਿਨ ਕੰਮ ਕਰਨ ਤੋਂ ਬਾਅਦ ਵੀ ਕਦੀ ਵੀ ਉਹਦੀ ਸੱਸ ਪਿਆਰ ਨਾਲ ਨਹੀਂ ਬੋਲਦੀ। ਜੇ ਇਹੋ ਕੰਮ ਪੇਕੇ ਕਰਦੀ ਤਾਂ ਮਾਂ ਕੋਲੋਂ ਉਹਨੂੰ ਕਿੰਨਾ ਪਿਆਰ ਮਿਲਦਾ, ਨਾਲ ਕਿੰਨੀ ਤਾਰੀਫ ਵੀ ਮਿਲਦੀ। ਪਰ ਇਹ ਤਾਂ ਸਹੁਰਾ ਘਰ ਆ ਤੇ ਸਹੁਰਿਆਂ ਵਿੱਚ ਬਹੂ ਦੀ ਕਦੀ ਵੀ ਤਾਰੀਫ ਨਹੀਂ ਹੁੰਦੀ ਹੁੰਦੀ। ਖੈਰ, ਰੂਬੀ ਨੂੰ ਤਾਂ ਆਪਣੀ ਸੱਸ ਦੀਆਂ ਗੱਲਾਂ ਬੁਰੀਆਂ ਲੱਗੀਆਂ ਹੀ ਸੀ, ਪਰ ਇਸ ਗੱਲ ਦੀ ਤਸੱਲੀ ਵੀ ਸੀ ਕਿ ਘੱਟ ਤੋਂ ਘੱਟ ਉਹਦਾ ਪਤੀ ਤਾਂ ਉਹਦੇ ਨਾਲ ਆ, ਉਹ ਤਾਂ ਘੱਟ ਤੋਂ ਘੱਟ ਉਹਦੇ ਕੰਮ ਦੀ ਕਦਰ ਕਰਦਾ ਆ। ਰੂਬੀ ਸਵੇਰ ਦਾ ਸਾਰਾ ਕੰਮ ਕਰਕੇ ਦੁਪਹਿਰ ਦਾ ਖਾਣਾ ਬਣਾ ਕੇ ਆਪਣੀ ਸੱਸ ਨੂੰ ਖਵਾਉਣ ਤੋਂ ਬਾਅਦ ਖੁਦ ਖਾ ਕੇ ਜਿਵੇਂ ਹੀ ਆਰਾਮ ਕਰਨ ਗਈ ਕਿ ਅਚਾਨਕ ਹੀ ਬਾਹਰ ਦਾ ਦਰਵਾਜ਼ਾ ਖੜਕ ਗਿਆ। ਮਨ ਖਿਝ ਜਿਹਾ ਗਿਆ ਸੀ ਰੂਬੀ ਦਾ। ਅਣਮੰਨੇ ਜਿਹੇ ਮਨ ਨਾਲ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਣ ਗਈ ਕਿ ਸਾਹਮਣੇ ਹੀ ਮੁਸਕਰਾਉਂਦੀ ਹੋਈ ਨਨਾਣ ਪ੍ਰੀਤ ਖੜੀ ਦਿਖਾਈ ਦਿੱਤੀ। ਪ੍ਰੀਤ ਨੂੰ ਵੇਖ ਕੇ ਰੂਬੀ ਦਾ ਮਨ ਬਹਿ ਜਿਹਾ ਗਿਆ, ਕਿਉਂਕਿ ਉਹ ਇੱਕ ਤਾਂ ਪਹਿਲਾਂ ਹੀ ਥੱਕੀ ਹੋਈ ਸੀ, ਦੂਜਾ ਹੁਣ ਸੱਸ ਮਾਂ ਦੀ ਇੱਕ ਤੋਂ ਇੱਕ ਵੱਧ ਫਰਮਾਇਸ਼ ਸ਼ੁਰੂ ਹੋ ਜਾਊਗੀ। ਤੇ ਵੈਸੇ ਵੀ ਕੋਈ ਵੀ ਇਨਸਾਨ ਹੋਵੇ, ਦੁਪਹਿਰ ਨੂੰ ਖਾਣਾ ਖਾਣ ਤੋਂ ਬਾਅਦ ਇੱਕ ਘੰਟਾ ਆਰਾਮ ਕਰਦਾ ਹੀ ਕਰਦਾ ਆ। ਪਰ ਹੁਣ ਰੂਬੀ ਲਈ ਆਰਾਮ ਕਰਨਾ ਹਰਾਮ ਸੀ। ਹੁਣ ਤਾਂ ਨਨਾਣ ਦੀ ਫਰਮਾਇਸ਼ ਤੇ ਉਹਦੀ ਪਸੰਦ ਦਾ ਖਾਣਾ ਬਣਾਉਂਗੀ, ਕਿਉਂਕਿ ਇਸ ਟਾਈਮ ਆਉਣ ਦਾ ਮਤਲਬ ਹੀ ਇਹੀ ਆ ਕਿ ਉਹ ਬਿਨਾਂ ਖਾਣਾ ਖਾਧੇ ਹੀ ਆ ਗਈ ਆ। ਤੇ ਇਹ ਕੋਈ ਅੱਜ ਨਵੀਂ ਗੱਲ ਨਹੀਂ ਸੀ। ਹਫ਼ਤੇ ਵਿੱਚ ਹਰ ਦੂਜੇ ਤੀਜੇ ਦਿਨ ਨਨਾਣ ਬਿਨਾਂ ਦੱਸੇ ਆ ਜਾਂਦੀ ਆ। 15-20 ਮਿੰਟ ਦੀ ਦੂਰੀ ਤੇ ਹੀ ਉਹਦਾ ਘਰ ਆ, ਇਸ ਲਈ ਜਦੋਂ ਦਿਲ ਕਰਦਾ ਆ ਉਦੋਂ ਹੀ ਮੂੰਹ ਚੁੱਕ ਕੇ ਆ ਜਾਂਦੀ ਆ ਤੇ ਪੂਰਾ ਦਿਨ ਮਾਂ ਧੀ ਰੂਬੀ ਦੇ ਕੰਮ ਵਿੱਚ ਕਮੀਆਂ ਕੱਢਦੀਆਂ ਰਹਿੰਦੀਆਂ ਆ। ਇੰਨੀਆਂ ਬੁਰਾਈਆਂ ਕਰਦੀਆਂ ਆ ਕਿ ਸ਼ਾਇਦ ਇੰਨੀਆਂ ਤਾਂ ਪੂਰੇ ਪਿੰਡ ਵਿੱਚ ਕਿਸੇ ਦੀਆਂ ਨਾ ਹੋਈਆਂ ਹੋਣ, ਜਾਂ ਇਵੇਂ ਕਹਿ ਲਵੋ ਕਿ ਪੂਰੇ ਸ਼ਹਿਰ ਵਿੱਚ ਵੀ ਕਿਸੇ ਦੀਆਂ ਨਾ ਹੋਈਆਂ ਹੋਣ। ਤੇ ਨਾ ਹੀ ਮਾਂ ਜੀ ਦੀਆਂ ਸ਼ਿਕਾਇਤਾਂ ਖਤਮ ਹੁੰਦੀਆਂ ਤੇ ਨਾ ਹੀ ਧੀ ਦੀਆਂ ਹਦਾਇਤਾਂ ਖਤਮ ਹੁੰਦੀਆਂ। 2 ਘੰਟੇ 3 ਘੰਟੇ ਨਨਾਣ ਜਦੋਂ ਤੱਕ ਰਹਿੰਦੀ, ਦੋਵੇਂ ਮਾਂ ਧੀ ਵਿੱਚ ਬਸ ਚਰਚਾ ਦਾ ਵਿਸ਼ਾ ਰੂਬੀ ਹੀ ਹੁੰਦੀ ਸੀ।
ਰੂਬੀ ਦਰਵਾਜ਼ੇ ਤੇ ਹੀ ਖੜੀ ਸੀ ਕਿ ਉਦੋਂ ਹੀ ਪ੍ਰੀਤ ਨੇ ਕਿਹਾ, "ਭਾਬੀ, ਹੁਣ ਇੱਥੋਂ ਪਰਾਂ ਹੋਏਂਗੀ ਜਾਂ ਦਰਵਾਜ਼ੇ ਤੇ ਹੀ ਖੜੀ ਰਹਿਣਾ ਆ?" ਕਹਿੰਦੇ ਹੋਏ ਰੂਬੀ ਨੂੰ ਇੱਕ ਪਾਸੇ ਕਰਕੇ ਉਹ ਸਿੱਧਾ ਆਪਣੀ ਮਾਂ ਦੇ ਕੋਲ ਜਾ ਕੇ ਬਹਿ ਗਈ। ਮਾਂ ਵੀ ਧੀ ਨੂੰ ਵੇਖ ਕੇ ਇਵੇਂ ਖੁਸ਼ ਹੁੰਦੀ ਜਿਵੇਂ ਧੀ ਸਾਲ ਵਿੱਚ ਪਹਿਲੀ ਵਾਰ ਆਈ ਹੋਵੇ। "ਹਾਂ ਪੁੱਤ, ਆ ਜਾ, ਤੂੰ ਆ ਗਈ ਆ। ਤੂੰ ਆ ਜਾਨੀ ਆ ਤਾਂ ਥੋੜਾ ਮਨ ਬਦਲ ਜਾਂਦਾ ਆ, ਨਹੀਂ ਤਾਂ ਪੂਰਾ ਦਿਨ ਇਸ ਘਰ ਵਿੱਚ ਪਏ ਪਏ ਸੜਦੀ ਰਹਿਨੀ ਆ ਮੈਂ। ਕਿਸੇ ਨੂੰ ਕੋਈ ਮਤਲਬ ਹੀ ਨਹੀਂ ਆ ਮੇਰੇ ਨਾਲ। ਕੀ ਕਰਾਂ ਮਾਂ, ਮੈਂ ਬਸ ਤੇਰੇ ਕਰਕੇ ਹੀ ਭੱਜ ਭੱਜ ਕੇ ਆਉਂਦੀ ਰਹਿਨੀ ਆ, ਨਹੀਂ ਤਾਂ ਟਾਈਮ ਕਿੱਥੇ ਮਿਲਦਾ ਆ ਇੰਨਾ ਆਉਣ ਦਾ। ਘਰੇ ਇੰਨੇ ਕੰਮ ਹੁੰਦੇ ਆ ਕਿ ਸਾਹ ਲੈਣ ਦੀ ਵੀ ਵਿਹਲ ਨਹੀਂ ਮਿਲਦੀ। ਪੂਰਾ ਦਿਨ ਕਰਦੇ ਰਹੋ, ਇਹਦੇ ਬਾਵਜੂਦ ਵੀ ਕੋਈ ਕਦਰ ਨਹੀਂ ਕਰਦਾ ਸਹੁਰੇ ਘਰ।" ਕਹਿੰਦੇ ਹੋਏ ਪ੍ਰੀਤ ਨੇ ਉਦਾਸ ਜਿਹਾ ਮੂੰਹ ਬਣਾ ਲਿਆ ਕਿ ਉਦੋਂ ਹੀ ਰੂਬੀ ਪ੍ਰੀਤ ਲਈ ਪਾਣੀ ਲੈ ਕੇ ਆ ਜਾਂਦੀ ਆ ਤੇ ਉਹਦੀਆਂ ਗੱਲਾਂ ਸੁਣ ਕੇ ਕਹਿੰਦੀ ਆ, "ਦੀਦੀ, ਤਾਂ ਕਿਹੜੀ ਵੱਡੀ ਗੱਲ ਆ, ਆਪਣੇ ਘਰ ਦਾ ਹੀ ਕੰਮ ਹੀ ਤਾਂ ਕਰਦੇ ਹੋ। ਕਿਸੇ ਨੂੰ ਦੱਸਦੇ ਨਹੀਂ ਹੁੰਦੇ ਜੇ ਆਪਣੇ ਘਰ ਦਾ ਕੰਮ ਕਰੀਏ ਤਾਂ। ਆਪਣੇ ਘਰ ਦਾ ਕੰਮ ਤਾਂ ਕਰਨਾ ਹੀ ਪੈਂਦਾ ਆ, ਇਹਦੇ ਵਿੱਚ ਇੰਨਾ ਸੁਣਾਉਣ ਵਾਲੀ ਕਿਹੜੀ ਗੱਲ ਆ ਕਿ ਇਹ ਕੀਤਾ ਮੈਂ ਉਹ ਕੀਤਾ।" ਬਹੂ ਦੇ ਮੂੰਹੋਂ ਹੁਣ ਆਪਣੀ ਧੀ ਲਈ ਇਹ ਗੱਲ ਸੁਣ ਕੇ ਉਹਦੀ ਸੱਸ ਭੜਕ ਜਾਂਦੀ ਆ ਤੇ ਗੁੱਸੇ ਵਿੱਚ ਰੂਬੀ ਨੂੰ ਕਹਿੰਦੀ ਆ, "ਅੱਜ ਬੜੀ ਤੇਰੀ ਜ਼ਬਾਨ ਕੈਂਚੀ ਵਾਂਗ ਚੱਲ ਰਹੀ ਆ। ਤੂੰ ਕਿਹਦੇ ਨਾਲ ਗੱਲ ਕਰ ਰਹੀ ਆ, ਤੈਨੂੰ ਜਰਾ ਵੀ ਅਕਲ ਹੈ? ਆਪਣੀ ਨਨਾਣ ਬਾਰੇ ਇਹੋ ਜਿਹੀਆਂ ਗੱਲਾਂ ਕਰਦੇ ਹੋਏ ਤੈਨੂੰ ਭੋਰਾ ਵੀ ਸ਼ਰਮ ਨਹੀਂ ਆਉਂਦੀ? ਇੱਕ ਤਾਂ ਵਿਚਾਰੀ ਕੰਮ ਕਰਦੇ ਕਰਦੇ ਥੱਕ ਜਾਂਦੀ ਆ, ਹਾਲਤ ਖਰਾਬ ਹੋ ਜਾਂਦੀ ਆ ਉਹਦੀ, ਦੂਜਾ ਤੂੰ ਉਹਦੇ ਜਲੇ ਤੇ ਨਮਕ ਛਿੜਕ ਰਹੀ ਆ। ਜੇ ਪਿਆਰ ਦੀ ਬੋਲੀ ਨਹੀਂ ਬੋਲ ਸਕਦੀ ਤਾਂ ਇਹ ਸੜੀਆਂ ਭੁੱਜੀਆਂ ਗੱਲਾਂ ਵੀ ਆਪਣੇ ਕੋਲ ਹੀ ਰੱਖ।" ਪ੍ਰੀਤ ਵੀ ਗੁੱਸੇ ਨਾਲ ਰੂਬੀ ਨੂੰ ਵੇਖ ਰਹੀ ਸੀ। ਦੋਵੇਂ ਮਾਵਾਂ ਧੀਆਂ ਦਾ ਗੁੱਸਾ ਵੇਖ ਕੇ ਰੂਬੀ ਨੇ ਕਿਹਾ, "ਮਾਂ ਜੀ, ਮੈਂ ਕੀ ਗਲਤ ਕਹਿ ਦਿੱਤਾ? ਮੈਂ ਤਾਂ ਉਹ ਕਿਹਾ ਆ ਜੋ ਤੁਸੀਂ ਮੈਨੂੰ ਕਿਹਾ ਸੀ ਕੱਲ। ਭੁੱਲ ਗਏ ਤੁਸੀਂ ਕੱਲ ਕਿਵੇਂ ਤੁਸੀਂ ਇਹਨਾਂ ਦੇ ਸਾਹਮਣੇ ਮੈਨੂੰ ਕਿਹਾ ਸੀ ਕਿ ਇਹ ਤੇਰਾ ਘਰ ਆ, ਕੰਮ ਤਾਂ ਕਰਨਾ ਪਊਗਾ, ਇਹਦੇ ਵਿੱਚ ਸੁਣਾਉਣ ਵਾਲੀ ਕਿਹੜੀ ਗੱਲ ਆ? ਤਾਂ ਉਹ ਗੱਲ ਤਾਂ ਮੈਂ ਬਸ ਦੀਦੀ ਨੂੰ ਕਹੀ ਆ, ਤਾਂ ਤੁਹਾਨੂੰ ਬੁਰਾ ਲੱਗ ਗਿਆ। ਜੇ ਮੇਰੀ ਗੱਲ ਇੰਨੀ ਬੁਰੀ ਲੱਗੀ ਆ ਤਾਂ ਮਤਲਬ ਤੁਹਾਡੀ ਵੀ ਤਾਂ ਗੱਲ ਬੁਰੀ ਸੀ।
ਜੇ ਮੇਰੀ ਗੱਲ ਗਲਤ ਆ ਤਾਂ ਮਤਲਬ ਤੁਹਾਡੀ ਵੀ ਗੱਲ ਗਲਤ ਹੀ ਸੀ। ਤੁਹਾਨੂੰ ਦੀਦੀ ਦਾ ਤਾਂ ਬੜਾ ਦੁੱਖ ਸਮਝ ਆ ਗਿਆ ਕਿ ਉਹ ਕਿੰਨਾ ਕੰਮ ਕਰਦੀ ਆ, ਪਰ ਮੇਰਾ ਤਾਂ ਤੁਸੀਂ ਅੱਖੀਂ ਵੇਖਦੇ ਹੋ, ਇਹ ਵੀ ਤੁਹਾਨੂੰ ਦਿਖਾਈ ਨਹੀਂ ਦਿੰਦਾ। ਜੇ ਕਾਇਦੇ ਨਾਲ ਵੇਖਿਆ ਜਾਵੇ ਤਾਂ ਦੀਦੀ ਦੇ ਕੰਮ ਵਿੱਚ ਤੇ ਮੇਰੇ ਕੰਮਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਭਾਬੀ, ਕੀ ਕਹਿਣਾ ਚਾਹੁੰਦੀ ਆ ਤੂੰ? ਇਹ ਕਿਹੋ ਜਿਹੀ ਬਕਵਾਸ ਕਰ ਰਹੀ ਆ ਤੂੰ? ਕੀ ਮੇਰੇ ਘਰ ਦਾ ਕੰਮ ਤੂੰ ਕਰਨ ਜਾਂਦੀ ਆ? ਦੀਦੀ ਬੁਰਾ ਨਾ ਮੰਨ, ਪਰ ਕਹਿ ਤਾਂ ਸਹੀ ਰਹੀ ਆ ਮੈਂ। ਇੱਕ ਤੁਹਾਡਾ ਪਤੀ ਆ, ਉਹ ਸਵੇਰੇ ਸਵੇਰੇ ਹੀ ਚਲਿਆ ਜਾਂਦਾ ਆ। ਬੱਚੇ ਹਜੇ ਹੈ ਨਹੀਂ, ਇੱਕ ਹੀ ਇਕੱਲੀ ਸੱਸ ਆ ਜਿਹੜਾ ਪੂਰਾ ਦਿਨ ਘਰ ਹੀ ਪਈ ਰਹਿੰਦੀ ਆ। ਤੇ ਮੈਂ ਤਾਂ ਇਹ ਵੀ ਸੁਣਿਆ ਆ ਕਿ ਉਹ ਵੀ ਦਿਨ ਵਿੱਚ ਬਸ ਇੱਕ ਹੀ ਵਾਰ ਖਾਣਾ ਖਾਂਦੀ ਆ। ਤੇ ਮੇਰੇ ਇੱਥੇ ਮੇਰੀ ਸੱਸ ਆ, ਮੇਰਾ ਸਹੁਰਾ ਆ, ਮੇਰਾ ਪਤੀ ਆ, ਜਿਹੜਾ ਖਾਣਾ ਖਾਂਦੇ ਵੀ ਆ ਤੇ ਨਾਲ ਵੀ ਲੈ ਕੇ ਜਾਂਦੇ ਆ। ਤੇ ਮੈਂ ਆ, ਦਿਓਰ ਵੀ ਆ। ਉੱਤੋਂ ਹਫ਼ਤੇ ਵਿੱਚ 2 ਦਿਨ ਤਾਂ ਤੁਸੀਂ ਇੱਥੇ ਰਹਿੰਦੇ ਹੋ, ਦੁਪਹਿਰ ਦਾ ਖਾਣਾ ਵੀ ਖਾਂਦੇ ਹੋ ਤੇ ਰਾਤ ਦਾ ਖਾਣਾ ਵੀ ਪੈਕ ਕਰਵਾ ਕੇ ਲੈ ਜਾਂਦੇ ਹੋ। ਇਸ ਤੋਂ ਬਾਅਦ ਵੀ ਤੁਹਾਨੂੰ ਕੰਮ ਕਰਨਾ ਪੈਂਦਾ ਆ। ਭਾਂਡੇ ਧੋਣ ਵਾਲੀ ਤੁਹਾਡੇ ਘਰ ਆਉਂਦੀ ਆ, ਪੋਚਾ ਝਾੜੂ ਕਰਨ ਵਾਲੀ ਉਹ ਵੀ ਤੁਹਾਡੇ ਘਰ ਆਉਂਦੀ ਆ। ਖਾਣਾ ਹਫ਼ਤੇ ਵਿੱਚ 2 ਦਿਨ ਤੁਸੀਂ ਇਥੋਂ ਲੈ ਕੇ ਚਲੇ ਜਾਂਦੇ ਹੋ, ਫਿਰ ਵੀ ਤੁਹਾਨੂੰ ਬਹੁਤ ਕੰਮ ਪੈਂਦਾ ਆ। ਤੇ ਤੁਹਾਡਾ ਕੰਮ ਸੁਣ ਕੇ ਮਾਂ ਜੀ ਨੂੰ ਬੜਾ ਦੁੱਖ ਲੱਗਾ। ਤੇ ਜਦੋਂ ਮੇਰੀ ਗੱਲ ਆਈ ਤਾਂ ਮਾਂ ਜੀ ਸਾਫ਼-ਸਾਫ਼ ਕਹਿ ਦਿੰਦੀ ਆ ਕਿ ਤੇਰਾ ਘਰ ਆ ਤਾਂ ਕੰਮ ਤਾਂ ਕਰਨਾ ਪਊਗਾ, ਇਹਦੇ ਵਿੱਚ ਗਿਣਾਉਣ ਵਾਲੀ ਕਿਹੜੀ ਗੱਲ ਆ? ਇਹ ਗੱਲ ਤਾਂ ਤੁਹਾਡੇ ਉੱਤੇ ਵੀ ਲਾਗੂ ਹੁੰਦੀ ਆ ਨਾ ਦੀਦੀ, ਘਰ ਤੁਹਾਡਾ ਵੀ ਆ ਤਾਂ ਕੰਮ ਵੀ ਤੁਸੀਂ ਹੀ ਕਰੋਗੇ, ਇਹਦੇ ਵਿੱਚ ਗਿਣਤੀ ਕਿਉਂ ਕਰਾ ਰਹੇ ਹੋ? ਤਾਂ ਰੂਬੀ ਦੀ ਸੱਸ ਸਮਝ ਗਈ ਕਿ ਬਹੂ ਨੇ ਮੇਰੀ ਹੀ ਗੱਲ ਦਾ ਪਲਟ ਕੇ ਜਵਾਬ ਦਿੱਤਾ ਆ। ਰੂਬੀ ਵੀ ਤਾਂ ਉਹ ਸਭ ਕੁਝ ਕਹਿ ਰਹੀ ਸੀ ਜੋ ਮੈਂ ਕੱਲ ਉਹਨੂੰ ਕਿਹਾ ਸੀ। ਹੁਣ ਆਪਣੀ ਹੀ ਗੱਲ ਨੂੰ ਗਲਤ ਵੀ ਕਿਵੇਂ ਸਾਬਤ ਕਰ ਸਕਦੀ ਸੀ? ਇਸ ਲਈ ਉਹ ਬਸ ਬਹੂ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਗਈ। ਸੱਸ ਦੀ ਹਾਲਤ ਵੇਖ ਕੇ ਰੂਬੀ ਮਨ ਹੀ ਮਨ ਮੁਸਕਰਾਉਣ ਲੱਗੀ ਤੇ ਖੁਦ ਨੂੰ ਕਹਿਣ ਲੱਗੀ, ਬੋਲੋ ਜੀ, ਹੁਣ ਮੈਂ ਵੀ ਉਹ ਬੋਲੂੰਗੀ ਜੋ ਤੁਸੀਂ ਮੈਨੂੰ ਬੋਲੋਗੇ। ਜਾਂ ਤਾਂ ਤੁਹਾਡਾ ਬੋਲਣਾ ਬੰਦ ਹੋ ਜਾਊਗਾ ਜਾਂ ਫਿਰ ਤੁਸੀਂ ਮੇਰੇ ਕੰਮ ਦੀ ਕਦਰ ਕਰਨਾ ਸਿੱਖ ਜਾਓਗੇ।
ਪਰ ਇਹਦੀ ਨੌਬਤ ਹੀ ਨਹੀਂ ਆਈ। ਉਸ ਦਿਨ ਤੋਂ ਬਾਅਦ ਰੂਬੀ ਦੀ ਸੱਸ ਨੇ ਰੂਬੀ ਦੇ ਸਾਹਮਣੇ ਨਾ ਤਾਂ ਕਦੀ ਕਮੀਆਂ ਕੱਢੀਆਂ ਤੇ ਨਾ ਹੀ ਕਦੀ ਉਹਦੇ ਕੰਮ ਨੂੰ ਲੈ ਕੇ ਕੁਝ ਕਿਹਾ, ਕਿਉਂਕਿ ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਜੇ ਹੁਣ ਮੈਂ ਬਹੂ ਨੂੰ ਕੁਝ ਵੀ ਕਿਹਾ ਤਾਂ ਜਦੋਂ ਵੀ ਮੇਰੀ ਕੁੜੀ ਆਊਗੀ, ਉਹਦੇ ਸਾਹਮਣੇ ਇਹ ਆਪਣਾ ਮੂੰਹ ਇਵੇਂ ਹੀ ਖੋਲੂਗੀ। ਜਿਹਦਾ ਮੂੰਹ ਇੱਕ ਵਾਰ ਖੁੱਲ੍ਹ ਜਾਵੇ, ਦੁਬਾਰਾ ਉਹਨੂੰ ਖੋਲ੍ਹਣ ਵਿੱਚ ਕੋਈ ਵੀ ਸੰਕੋਚ ਨਹੀਂ ਹੋਊਗਾ। ਧੀ ਦੀ ਖਾਤਰ ਹੀ ਸਹੀ, ਉਸ ਦਿਨ ਤੋਂ ਬਾਅਦ ਰੂਬੀ ਦੀ ਸੱਸ ਨੇ ਕੁਝ ਕਹਿਣਾ ਹੀ ਛੱਡ ਦਿੱਤਾ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।